ਨਮਸਤ ਨਮਸਤ ਨਾ ਕਰੋ ਦੇਖ ਕੱਤ ਨਹੀਂ ਤੂੰ ਦੰਦੀਆਂ ਭੋਰੰਦੀ ਏ ਦੇਖ ਕੱਤ ਮਾਰਾ ਗੋਲਾ ਨਾ ਨਮਸਤ ਨਾ ਮੈਨੂੰ ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹਾਂ ਹੈ ਦੋਰ ਲਾਉਂ ਤੈਰੇ ਤੇ ਦੰਦੀ ਕਿੱਥੇ ਭੋਰੰਦੀ ਏ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭੋਰੰਦੀ ਆ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਦੰਦੀਆਂ ਭੋਰੰਦੀ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਦੀਆਂ ਭੋਰੰਦੀ ਆ ਤੂੰ ਕੁੱਤੀ ਆ ਮਮਾ ਬਸ ਕਰ ਮੈਂ ਤੇਰੇ ਨਾਲ ਆਲੇ ਖਾਲ ਮੋਬਾਈਲ ਦੀ ਮਾਂ ਬਣਦੀ ਐ ਅਛਿਵ ਜੀਵਨ ਮਾਂ ਦੀ ਮਾਂ ਬਣਦੀ ਐ ਉਹਦੀ ਮਾਂ ਬਣਦੀ ਨਹੀਂ ਬੰਨਾ ਸੁਣਦੀ ਮਾਂ ਬਣ ਹਰਮਾਨ ਦੀ ਮਾਂ ਨਾ ਪਰ ਉਹਦੀ ਮਾਂ ਤੂੰ ਐਵੇਂ ਬੰਨਦਾ ਨਹੀਂ ਮੈਰੀ ਦੀ ਬੰਨਾ ਮੈਂ ਹੋਗੀ ਪਹਿਲੇ ਬਣੀ ਨਹੀਂ ਆ ਤੂੰ ਪੜੀਆ ਜਾਣ ਬੁੱਧ ਕੇ ਉਹਦੀ ਉਹ ਮੇਰਾ ਪੁੱਤ ਆ ਉਹ ਤੇਰੇ ਪੁੱਤ ਲੋ ਸਿਆਣਾ ਹੀ ਹੋ ਜਾਣਾ ਤੇ ਤੂੰ ਮੈਨੂੰ ਦੰਦੀ ਪੋੜੀ ਪਈ ਆ ਵੇ ਸੁਣ ਦਿੱਖ ਚ ਨਹੀਂ ਮੈਂ ਦੰਦੀ ਪੋੜੀ ਤੇ ਐ ਕਿ ਦੰਦੀ ਪੋੜੀ ਦੰਦੀ ਕੋਰੰਦਈ ਇਹ ਜਨਾਨੀਆਂ ਹੈਂ ਉਪੀਏ ਤੇਨੂ ਕਹਿੰਦਾ ਉਪੀਏ ਜਨਾਨੀ ਹੈਂ ਹਾ ਤੇਰਾ ਪੇੜਾ ਗਰਕੇ ਦੇ ਨਿਚਕੇ ਹਾ